ਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਅੱਜ ਤੁਹਾਡੇ ਲਈ ਪੰਜਾਬ anganwadi ਇੱਕ ਵੱਡੀ ਭਰਤੀ ਲੈ ਕੇ ਹਾਜ਼ਰ ਹੋਏ ਹਾਂ। ਇਹ ਭਰਤੀ ਲਗਭਗ 30,000 ਤੋਂ ਵੱਧ ਪੋਸਟਾਂ ਦੀ ਹੈ, ਜਿਸ ਦੇ ਵਿੱਚ ਆਲ ਇੰਡੀਆ ਦੇ ਸਟੂਡੈਂਟਸ ਅਪਲਾਈ ਕਰ ਸਕਦੇ ਆ। 10ਵੀਂ 12ਵੀਂ ਪਾਸ ਸਟੂਡੈਂਟਸ ਲਈ ਬਹੁਤ ਵਧੀਆ ਮੌਕਾ ਨਿਕਲ ਕੇ ਆਇਆ। ਕਿਹੜੇ ਡਿਪਾਰਟਮੈਂਟ 'ਚ ਕਿੰਨੀਆਂ ਪੋਸਟਾਂ ਨੇ, ਸਟਾਰਟ ਡੇਟ ਕੀ ਸੀ ਅਤੇ ਲਾਸਟ ਡੇਟ ਕੀ ਹੈ, ਇਸ ਦੇ ਬਾਰੇ ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ, ਤਾਂ ਕਿ ਨਵੇਂ-ਨਵੇਂ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣਗੇ। ਔਰ ਇਹ ਭਰਤੀ Department of Women and Child Development ਦੇ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਲਗਭਗ 30,000 ਤੋਂ ਵੱਧ 2024 ਦੇ ਲਈ ਵੈਕੰਸੀਆਂ ਨਿਕਲ ਕੇ ਆਈਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਇਸ ਦੇ ਵਿੱਚ ਜੋ ਅਲੱਗ-ਅਲੱਗ ਡਿਪਾਰਟਮੈਂਟ ਵਾਈਜ਼ ਅਲੱਗ-ਅਲੱਗ ਪੋਸਟਾਂ ਕੱਢੀਆਂ ਗਈਆਂ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲੇ ਆ ਸਹਾਇਕ ਸਹਾਇਕਾ ਦੇ ਲਈ 16,280 ਪੋਸਟਾਂ ਨਿਕਲੀਆਂ ਹੋਈਆਂ ਨੇ। ਉਸ ਤੋਂ ਬਾਅਦ ਅਗਲੀ ਪੋਸਟ ਹੈ ਮਹਿਲਾ ਪੁਰਸ਼ ਸੁਪਰਵਾਈਜ਼ਰ ਦੀ। ਦੋਸਤੋ, ਅਗਰ ਤੁਸੀਂ ਸੁਪਰਵਾਈਜ਼ਰ ਦੀ ਪੋਸਟ ਦੇ ਲਈ ਅਪਲਾਈ ਕਰਨ ਜਾ ਰਹੇ ਹੋ ਤਾਂ ਤੁਹਾਡੇ ਲਈ ਖੁਸ਼ਖਬਰੀ ਨਿਕਲ ਕੇ ਆਈ ਹੈ, ਜਿਸ ਦੇ ਵਿੱਚ 12,428 ਪੋਸਟਾਂ ਨਿਕਲੀਆਂ ਹੋਈਆਂ ਨੇ। ਅਗਲੀ ਪੋਸਟ ਹੈ ਪਰਿਯੋਜਨ ਅਧਿਕਾਰੀ, ਪਰਿਯੋਜਨ ਅਧਿਕਾਰੀ ਯਾਨੀ ਕਿ ਟੀਚਰ ਦੀ ਪੋਸਟ, ਜਿਸ ਦੇ ਵਿੱਚ 1285 ਪੋਸਟਾਂ ਨਿਕਲੀਆਂ ਹੋਈਆਂ ਨੇ ਔਰ ਇਹਨਾਂ ਪੋਸਟਾਂ ਦੀ ਸਟਾਰਟ ਡੇਟ 15/12/2023, ਯਾਨੀ ਕਿ ਕੱਲ੍ਹ ਨੂੰ ਪੋਸਟ ਸਟਾਰਟ ਹੋ ਚੁੱਕੀ ਸੀ ਅਤੇ ਇਸ ਦੀ ਲਾਸਟ ਡੇਟ 18/1/2024 ਹੈ, ਤਾਂ ਕਿ ਤੁਸੀਂ ਸਮੇਂ ਦੇ ਵਿੱਚ ਵਿੱਚ ਪੋਸਟ ਨੂੰ ਅਪਲਾਈ ਕਰ ਸਕੋਗੇ। ਔਰ ਤੁਸੀਂ ਪੋਸਟ ਦੇ ਲਈ ਆਨਲਾਈਨ ਅਪਲਾਈ ਕਰਨਾ ਹੈ, ਆਫਲਾਈਨ ਫਾਰਮ ਸਵੀਕਾਰ ਨਹੀਂ ਕੀਤਾ ਜਾਵੇਗਾ, ਯਾਨੀ ਕਿ ਤੁਸੀਂ ਆਨਲਾਈਨ ਵੈਬਸਾਈਟ ਦੇ ਉੱਪਰ ਜਾ ਕੇ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਸ ਦੇ ਵਿੱਚ ਕੁਆਲੀਫਿਕੇਸ਼ਨ ਕੀ ਮੰਗੀ ਗਈ ਹੈ। ਸਭ ਤੋਂ ਪਹਿਲੇ ਨੰਬਰ ਤੇ ਆ ਮਹਿਲਾ ਪੁਰਸ਼ ਦੋਨਾਂ ਦੇ ਲਈ ਸੁਪਰਵਾਈਜ਼ਰ ਦੀ ਪੋਸਟ, ਯਾਨੀ ਕਿ ਸੁਪਰਵਾਈਜ਼ਰ ਦੀ ਅਗਰ ਤੁਸੀਂ ਪੋਸਟ ਨੂੰ ਅਪਲਾਈ ਕਰਨਾ ਹੈ ਤਾਂ ਤੁਹਾਡੇ ਲਈ 12ਵੀਂ ਪਾਸ ਕੀਤੀ ਹੋਈ ਹੈ ਤਾਂ ਤੁਸੀਂ ਇਸ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਅਗਲੀ ਪੋਸਟ ਹੈ ਪਰਿਯੋਜਨ ਅਧਿਕਾਰੀ। ਅਗਰ ਤੁਸੀਂ ਗ੍ਰੈਜੂਏਸ਼ਨ ਪਾਸ ਕੀਤੀ ਹੋਈ ਹੈ ਤਾਂ ਤੁਸੀਂ ਇਸ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਅਗਰ ਤੁਸੀਂ ਸਹਾਇਕ ਸਹਾਇਕਾ ਪੋਸਟ ਦੇ ਲਈ ਅਪਲਾਈ ਕਰਨਾ ਹੈ ਤਾਂ ਤੁਹਾਡੀ ਕੁਆਲੀਫਿਕੇਸ਼ਨ 10th ਪਾਸ ਹੋਣੀ ਚਾਹੀਦੀ ਹੈ। ਅਗਰ ਤੁਸੀਂ 10th ਪਾਸ ਕੀਤੀ ਹੈ ਤਾਂ ਤੁਸੀਂ ਸਹਾਇਕ ਸਹਾਇਕਾ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਸ ਪੋਸਟ ਦੇ ਵਿੱਚ ਸੈਲਰੀ ਕਿੰਨੀ ਰੱਖੀ ਗਈ ਹੈ? ਜੀ ਹਾਂ ਦੋਸਤੋ, ਸਭ ਤੋਂ ਪਹਿਲੀ ਪੋਸਟ ਹੈ ਆਪਣੀ ਸਹਾਇਕ ਸਹਾਇਕਾ ਦੀ, ਜਿਸ ਦੇ ਵਿੱਚ 18,500 ਰੁਪਏ ਸੈਲਰੀ ਰਹੇਗੀ। ਅਗਲੀ ਪੋਸਟ ਹੈ ਮਹਿਲਾ ਪੁਰਸ਼ ਦੇ ਲਈ ਸੁਪਰਵਾਈਜ਼ਰ ਦੀ ਪੋਸਟ, ਜਿਸ ਦੀ ਸੈਲਰੀ 26,500 ਰੁਪਏ ਰਹਿਣ ਵਾਲੀ ਹੈ। ਅਗਲੀ ਪੋਸਟ ਹੈ ਪਰਿਯੋਜਨ ਅਧਿਕਾਰੀ, ਜਿਸ ਦੇ ਲਈ 35,500 ਸੈਲਰੀ ਰੱਖੀ ਗਈ ਹੈ। ਅਗਰ ਤੁਸੀਂ ਟੀਚਰ ਦੀ ਪੋਸਟ ਦੇ ਲਈ ਅਪਲਾਈ ਕਰਨ ਜਾ ਰਹੇ ਹੋ, ਗ੍ਰੈਜੂਏਸ਼ਨ ਪਾਸ ਹੋ, ਤੁਹਾਨੂੰ 35,500 ਸੈਲਰੀ ਦਿੱਤੀ ਜਾਵੇਗੀ। ਹੁਣ ਇਸ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਸਟੂਡੈਂਟਸ ਨੂੰ ਏਜ the, but ਇਸ ਪੋਸਟ ਦੇ ਵਿੱਚ ਤੁਹਾਨੂੰ ਏਜ ਦੀ ਦਿੱਕਤ ਨਹੀਂ ਆਵੇਗੀ, ਕਿਉਂਕਿ 18 ਤੋਂ 40 ਸਾਲ ਏਜ ਲਿਮਟ ਰੱਖੀ ਗਈ ਹੈ। ਇਸ ਤੋਂ ਇਲਾਵਾ SC ST category ਨੂੰ 5 ਸਾਲ ਦਾ ਛੂਟ ਦਿੱਤਾ ਗਿਆ ਹੈ ਔਰ BC category ਨੂੰ 3 ਸਾਲ ਐਕਸਟਰਾ ਏਜ ਛੂਟ ਦਿੱਤੀ ਗਈ ਹੈ। ਅਗਰ ਤੁਸੀਂ ਵਿਕਲੰਗ ਹੋ ਤਾਂ ਤੁਸੀਂ ਪੋਸਟ ਨੂੰ ਅਪਲਾਈ ਕਰਨ ਜਾ ਰਹੇ ਹੋ ਤਾਂ ਤੁਹਾਨੂੰ 15 ਸਾਲ ਤੱਕ ਦੀ ਛੂਟ ਦਿੱਤੀ ਗਈ ਹੈ, ਯਾਨੀ ਕਿ ਇਸ ਦੇ ਵਿੱਚ ਛੂਟ ਵੀ ਵਧੀਆ ਦਿੱਤੀ ਗਈ ਹੈ ਏਜ ਲਿਮਟ ਦੀ, ਤਾਂ ਕਿ ਤੁਹਾਨੂੰ ਪੋਸਟ ਭਰਨ ਵਿੱਚ ਕੋਈ ਵੀ ਦਿੱਕਤ ਨਾ ਆਵੇ। ਹੁਣ ਗੱਲ ਕਰਦੇ ਆ ਇਸ ਪੋਸਟ ਨੂੰ ਕਿਹੜੀ ਵੈਬਸਾਈਟ ਤੇ ਅਪਲਾਈ ਕਰਨਾ ਹੈ। ਆਰਗੇਨਾਈਜੇਸ਼ਨ ਨੇਮ ਮਹਿਲਾ ਐਵ ਬਾਲ ਵਿਕਾਸ, ਜਿਸ ਦੇ ਵਿੱਚ 30,978 ਪੋਸਟਾਂ ਨੇ ਔਰ ਵੈਬਸਾਈਟ ਦਾ ਨਾਮ ਹੈ wcd.nic.in। ਇਸ ਵੈਬਸਾਈਟ ਦੇ ਉੱਪਰ ਤੁਸੀਂ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ, ਜਿਸ ਦੇ ਲਈ ਤੁਸੀਂ ਸਿਰਫ ਆਨਲਾਈਨ ਮੋਡ ਅਪਲਾਈ ਕਰਨਾ ਹੋਵੇਗਾ ਔਰ ਇਹ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈ। ਇਸ ਵੈਬਸਾਈਟ ਤੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਹੋਰ ਕੋਈ ਵੀ ਅਪਡੇਟ ਚਾਹੀਦਾ ਹੋਵੇ ਤਾਂ Telegram channel ਨੂੰ ਜੁਆਇਨ ਕਰਕੇ ਇਨਫੋਰਮੇਸ਼ਨ ਲੈ ਸਕਦੇ ਹੋ। ਧੰਨਵਾਦ।